ਇਹ ਬਰਬਾਦ ਕਰ ਦਿੱਤੀਆਂ ਇਹਨਾਂ ਨੇ ਕਿੰਨਾ ਵੇਚ ਲਾਦਾ ਕਿੱਟਾ ਖੋਲਾਦਾ ਇਹਨੇ ਸਿੱਟਿਆਂ ਨੂੰ ਕਿੱਟੇ ਦੇ ਦੇ ਪਿੰਡ ਦੇ ਪੁੱਤ ਬਰਬਾਦ ਹੋ ਗਏ ਨਾ ਇਹਨਾਂ ਨੇ ਆਪਾ ਘੇ ਲਾ ਕੇ ਸਾਰੇ ਬਾਹ ਫਸ ਗਏ ਹੈ ਮੁੰਡੇ ਨੂੰ ਮੁੰਡੇ ਨੂੰ ਅੰਦਰ ਕਰਕੇ ਕੁੱਟ ਵੱਟ ਕੇ ਨਾਲੇ ਦਾ ਸਿਰ ਪਾੜੇ ਉਹਨਾਂ ਦੇ ਪੁੱਸ ਵਾਲੇ ਨੇ ਨਾਲੇ ੱੱਕੇ ਨਾਲ ਮੁੰਡੇ ਨੂੰ ਮਨਾਇਆ ਦੇਖ ਪਿੰਡ ਦੇ ਪੁੱਤ ਬਣਾਈ ਦੇਣਾ ਹੈ ਸਾਰੇ ਪਿੰਡ ਦੇ ਜੋ ਮਾਮਾ ਕਰ ਲਾ ਲੈ ਚਿੱਤੇ ਵੇ ਦੇਣਾ ਨਹੀਂ ਤੇ ਪਿੰਡ ਆ ਗਿਆ ਨੇ ਕੰਨ ਘਾਈ ਜਾਣ ਸਾਰੇ ਪਿੰਡ ਸਾਰੇ ਨਾਲ ਹੈ ਸਾਰੇ ਪਿੰਡ ਇੱਕ ਹੈਗਾ ਇਹਨਾਂ ਨੇ ਆਪਾ ਗਲਾ ਕੇ ਸਾਰੇ ਬਾਹਰ ਭੱਜ ਗਏ ਹੈ ਮੁੰਡਿਆਂ ਨੂੰ ਮੁੰਡਿਆਂ ਨੂੰ ਅੰਦਰ ਕਰਕੇ ਕੁੱਟ ਵੱਟ ਕੇ ਨਾਲੇ ਦਾ ਸਿਰ ਪਾੜੇ ਉਹਨਾਂ ਨੇ ਪੁਲਿਸ ਵਾਲੇ ਨੇ ਨਾਲੇ ਧੱਕੇ ਨਾਲ ਮੁੰਡਿਆਂ ਨੂੰ ਮਨਾਇਆ ਮੁੰਡੇ ਅੰਦਰ ਕਰਦੇ ਹੈਗੇ ਮੁੰਡੇ ਨੇ ਦੀ ਮਾਮਲਾ ਕੀ ਹੋਇਆ ਮੇਰਾ ਬੇਟਾ ਭਤੀਜਾ ਹੈਗਾ ਉਹ ਵਿਚਾਰਾ ਬਾਥਰੂਮ ਕਰਨ ਗਿਆ ਬਾਹਰ ਤੇ ਕੁੱਤੇ ਖਾ ਗਏ ਹੈਗੇ ਆ ਚਿੱਟਾ ਵੇਚਦੇ ਹੈਗੇ ਆ ਸਨਾਲੀ ਘਰ ਹੈਗਾ ਵੀਰ ਜੀ ਇਹਨਾਂ ਦਾ ਕੋਈ ਹੱਲ ਕਰਾ ਜਾਵੇ ਤੂੰ ਕਿੱਡੇ ਜਾਣ ਇਹ ਤਿੰਨ ਮੁੰਡੇ ਪਹਿਲਾਂ ਮਰ ਗਏ ਹੈਗੇ ਨਸ਼ਾ ਖਾ ਕੇ ਹੁਣ ਆ ਕਹਿੰਦੀ ਅੱਗ ਲਾਈ ਹੈ ਇਹ ਕਹਿੰਦੇ ਪਿੰਡ ਵਾਲੇ ਨੇ ਲਾਈ ਹੈ ਨਹੀਂ ਪਿੰਡ ਵਾਲੇ ਨੇ ਨਹੀਂ ਲਾਈ ਆਪ ਹੀ ਅੱਗ ਲਾ ਕੇ ਆਪ ਹੀ ਭੱਜ ਗਏ ਹੈਗੇ ਵੀ ਸਾਡੇ ਤੇ ਕੋਈ ਪਰਚਾ ਨਾ ਹੋਵੇ ਆ ਦੇਖ ਬਹੁ ਆ ਬਹੁ ਦੇਖੋ ਸਾਡੀ ਆ ਬਹੁਤ ਮਾਹੂ ਦੇਖੋ ਇਹਨਾਂ ਦੇ ਛੋਟੇ ਛੋਟੇ ਕੰਦਾ ਹੈਗੀਆਂ ਤੇ ਉਹਨਾਂ ਦੇ ਨੇ ਅਗਲੇ ਨੇ ਕਿੰਨੇ ਉੱਚੇ ਕਰੇ ਪਏ ਹੈਗੇ ਆ ਤੇ ਸਾਡਾ ਜੇ ਜਵਾਖ ਵੀ ਖਾ ਜਾਂਦੇ ਉਹ ਹਰ ਜਾਨਾ ਪਰ ਦਿੰਦੇ ਤੇ ਤੁਸੀਂ ਤੇਰੇ ਬੁੱਢੇ ਤੇ ਮੁੰਡਾ ਸਾਡਾ ਦਾਖਲ ਹੈਗਾ ਸਰਕਾਰੀ ਹਸਪਤਾਲ ਵਿੱਚ ਜਾ ਕੇ ਵੇਖਿਆ ਜਾਵੇ ਨਹੀਂ ਅੱਗ ਕਿੰਨੇ ਲਾਈ ਕਿੰਨੇ ਆ ਉਹ ਨਸ਼ੇ ਵਾਲੀ ਅੱਗ ਲਾ ਕੇ ਟੱਪ ਕੇ ਹੈਗੇ ਵੀ ਸਾਡੇ ਤੇ ਕੋਈ ਇਲਜ਼ਾਮ ਨਾ ਪਵੇ ਪਤਾ ਹੁਣ ਆਵਾਜ਼ ਦਿੱਤੀ ਬਾਬੇ ਨੇ ਤੁਸੀਂ ਭਾਈ ਮੁੰਡਾ ਖਾ ਕੇ ਮੁੰਡਾ ਸੰਭਾਲ ਲਓ ਜਾ ਕੇ ਹਾਂ ਇਹ ਫੇਰ ਉਹ ਆਪੀ ਆਪੀ ਭੱਜ ਗਏ ਜਦੋਂ ਪੁਲਿਸ ਵਾਲੇ ਆਏ ਉਹ ਤਾਂ ਅੱਗ ਲੱਗੀ ਪਈ ਸੀਗੀ ਹੁਣ ਦੋ ਮੁੰਡਿਆਂ ਦੇ ਮੋਬਾਈਲ ਪੁਲਿਸ ਵਾਲਾ ਨੇ ਅੰਦਰ ਹੀ ਰੱਖ ਲਏ ਹੈਗੇ ਆ ਉਹ ਤਾਂ ਉਹ ਉਹਨਾਂ ਨੂੰ ਪੁੱਛਿਆ ਜਾਵੇ ਪੁਲਿਸ ਵਾਲਾ ਨੂੰ ਖੰਦ ਲੈਂਦੇ ਇਹਨਾਂ ਤਾਂ ਅਸੀਂ ਆ ਦੇਖਦੇ ਹੰਦੇ ਦਿਨ ਰਾਤ ਰਿਸ਼ਵਤ ਖਾਂਦੇ ਆ ਪੁਲਿਸ ਵਾਲਾ ਹਫਤਾ ਲੈਂਦੇ ਵਕਤ ਤੇ ਵਕਤ ਆਉਂਦੇ ਆ ਬਾਈ ਜੀ ਉਹਨਾਂ ਦੇ ਘਰੇ ਕੋਲੇ ਦੇਖਦੀ ਆਸ ਕਦੇ ਨਾ ਅੰਦਰ ਬੈਠੀ ਆ ਇਹ ਇਹ ਅੰਦਰ ਬੈਠੀ ਹੈ ਇਹ ਦੁੱਧ ਗਰਮ ਕਰੀ ਜਾਂਦਾ ਉਹ ਮੁੰਡਾ ਬਾਥਰੂਮ ਕਰਕੇ ਆਇਆ ਉਹਦੇ ਮਗਰ ਕੁੱਤਾ ਪਿਆ ਉਹਨੇ ਡੜਾ ਮਾਰਿਆ ਡੜਾ ਮਾਰਦੇ ਸਾਰ ਕੁੱਤੇ ਦੀ ਮੁੰਡੇ ਦੀ ਗੱਦੀ ਗਿੱਤੀ ਫੜ ਲਈ ਅਸੀਂ ਡੜੇ ਮਾਰ ਕੇ ਮੈਂ ਖੁਦ ਆਪ ਚੜਾਇਆ ਜੇ ਮੈਂ ਨਾ ਚੜਾਉਂਦੇ ਤਾਂ ਉਹ ਮਾਰ ਦਿੰਦੇ ਮੁੰਡੇ ਨੂੰ ਖਾ ਜਾਂਦੇ ਭਾਈ ਜੀ ਮੁੰਡਾ ਅਸੀਂ ਮੁੰਡਾ ਭਰ ਦਿੰਦੇ ਰਾਜਨਾਵਾ ਕਰ ਦਿੰਦੇ ਪੈਸੇ ਲੈ ਕੇ ਪਰ ਸਾਡਾ ਬੱਚਾ ਨਹੀਂ ਦੇਣਾ ਸੀਗਾ ਉਹਨਾਂ ਨੇ ਜੇ ਅੱਜ ਅਸੀਂ ਹਾਂ ਜੇ ਅੱਜ ਉਹਨਾਂ ਦਾ ਖਾਵੇ ਫੇਰ ਉਹਨਾਂ ਨੂੰ ਕਿੰਨਾ ਜ਼ਖ਼ਮ ਹਾਂ ਪਰ ਉਹ ਪਰ ਪੱਤ ਮਰਵਾਈ ਜਾਂਦੇ ਬਾਈ ਨਸ਼ਾ ਵੇਚਦੇ ਆ ਰੋਜ਼ ਖਵਾਉਂਦੇ ਆ ਇੰਨੇ ਪੁੱਤ ਮਰਵਾਤੇ ਸਾਡੇ ਪਿੰਡ ਚ ਇੰਨਾ ਕੁਝ ਕਰੀ ਜਾਂਦੇ ਬਈ ਅਸੀਂ ਕਿੱਥੇ ਜਮਾਵਾ ਰੋਲੀਆਂ ਨਿੱਕੇ ਨਿੱਕੇ ਜਵਾਕ ਆ ਗਏ ਅਸੀਂ ਉਹਨਾਂ ਨੂੰ ਬੰਦਿਆਂ ਨੂੰ ਫੜਨਾ ਗੁਰਦੁਆਰੇ ਬਾਬੇ ਨੇ ਹੋਕਾ ਦਿੱਤਾ ਵੀ ਐਂ ਕਰਕੇ ਉੱਤੇ ਇਕੱਠ ਕਰੋ ਉਹਨਾਂ ਨਾਲ ਕਰੋ ਸਿਸਟਮ ਉਹ ਬੰਦੇ ਗਏ ਭੱਜ ਤੇ ਨਾਲ ਉਹ ਸਮਾਨ ਪਿਆ ਸੀ ਬਾਹਰ ਅੱਗ ਲੱਗੀ ਪਈ ਸੀਗੀ ਠੀਕ ਹੈ ਜਦੋਂ ਅਸੀਂ ਬੰਦੇ ਆਏ ਵਾਪਸ ਇਹ ਪੁਲਸ ਵਾਲਾ ਆਇਆ ਤੇ ਮੇਰਾ ਛੋਟਾ ਭਰਾ ਵੀ 17-18 ਸਾਲਾਂ ਦਾ ਹੀ ਆ ਉਹ ਖੜਾ ਸੀਗਾ ਉਹਨੂੰ ਅੰਦਰ ਲੈ ਗਏ ਤੇ ਆਹ ਬੰਦਾ ਖੜਾ ਨਾਲ ਹੂੰ ਠੀਕ ਹੈ ਇਹਨੂੰ ਵੀ ਅੰਦਰ ਲੈ ਗਏ ਡੂਮ ਵਾਲੀ ਦੇ ਵਿੱਚ ਤੁਹਾਨੂੰ ਵੀ ਪਤਾ ਇੱਥੇ ਜਿਹੜਾ ਦਵੰਗ ਹੈ ਜਿਹੜਾ ਕਿ ਡਰੱਗ ਪੈਡਲਿੰਗ ਦੇ ਵਿੱਚ ਹੈ ਉਹਨਾਂ ਦੇ ਘਰ ਉਹਨਾਂ ਨੇ ਕਾਫੀ ਕੁੱਤੇ ਪਾਲੇ ਹੋਏ ਸੀ ਉਹਨਾਂ ਵਿੱਚੋਂ ਪਿੰਡ ਦੇ ਕਿਸੇ ਬੰਦੇ ਨੂੰ ਇੱਕ ਕੁੱਤੇ ਨੇ ਅਟੈਕ ਕੀਤਾ ਉਹਦੇ ਰੈਪਰਕਸ਼ਨ ਚ ਪਿੰਡ ਵਾਲੇ ਇਕੱਠੇ ਹੋ ਕੇ ਇੱਕ ਘਰ ਦੇ ਵਿੱਚ ਵੈਂਡਲ ਸਮਾਨ ਤੋੜ ਪਨ ਕਰਕੇ ਤੇ ਅੱਗ ਲਗਾਈ ਸੀ ਉਹ ਮੌਕੇ ਤੇ ਸਾਰਾ ਕੁਝ ਕੰਟਰੋਲ ਕਰ ਲਿਆ ਗਿਆ ਤੇ ਅਸੀਂ ਫਿਰ ਉਹਦੇ ਅਕੋਰਡਿੰਗ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋ ਕਰਾਂਗੇ ਮੈਂ ਕਾਫੀ ਪਿੰਡਾਂ 'ਚ ਮੈਂ ਪੁਲਿਸ ਤੋਂ ਵੀ ਰੋਕ ਲਗਾਈ ਨੇ ਅਸਰ ਮਾਮਲਾ ਕੀ ਕਾਫੀ ਟੈਂਪਸ ਤੱਕ ਵੀ ਦਾ ਕੰਮ ਕਰ ਰਿਹਾ ਕਾਫੀ ਦਿਨ ਤੋਂ ਕੰਮ ਕਰ ਰਿਹਾ ਤੇ ਪਰਚੇ ਵੀ ਕਾਫੀ ਹੈ ਜੀ ਉਹ ਰੀਸੈਂਟਲੀ ਵੀ ਹੀ ਇਸ ਕਰੰਟਲੀ ਲੋਜਡ ਇਨ ਮੁਕਸਰ ਜੇਲ ਇਹ ਤੇ ਆਪਾਂ ਜਦੋਂ ਵੀ ਸਾਡੇ ਕੋਲ ਇਨਪੁਟ ਆਏ ਦੇ ਅਗੇਂਸ ਆਪਾਂ ਉਹਦੇ ਨਾਲ ਦੇ ਨਾਲ ਹੀ ਇਹਦੇ ਤੇ ਕਾਰਵਾਈ ਕਰਕੇ ਤੇ ਅੰਡੀ ਤੇ ਕਾਫੀ ਪਰਚੇ ਵੀ ਰਜਿਸਟਰ ਹੋਏ ਪਏ ਉਹਦੇ ਵੱਲੋਂ ਗੰਮੀ ਕਾਰਵਾਈ ਕੀਤੀ ਜਨਮ ਲਈ ਉਹਨਾਂ ਹੀ ਹੈ ਜੀ ਹੁਣ ਦੇਖਦੇ ਆ ਅੱਗ ਦਾ ਜੇ ਕੌਣ-ਕੌਣ ਇਨਵੋਲਡ ਸੀਗੇ ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਕਰਾਂਗੇ